ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਓ ਆਰੰਭ ਵਿੱਚ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਈਏ। ਸੋ ਆਓ ਬਾਣੀ ਨਾਲ ਜੁੜੀਏ। ਅੱਜ ਪੰਚਮ ਪਿਤਾ ਫਰਮਾਨ ਕਰਦੇ ਨੇ, ਸਰਵਣ ਕਰਦੇ ਹਾਂ। ਮਾਰੂ ਸੋਹਿਲਾ, ਮਾਰੂ ਮਹੱਲਾ ਪੰਜਵਾਂ ਸੋਹਿਲਾ। ਸਿੱਖ ਨੇ ਬੇਨਤੀ ਕੀਤੀ ਪੰਚਮ ਪਾਤਸ਼ਾਹ ਨੂੰ ਕਿ ਤੁਹਾਡੇ ਗੁਰੂ ਕੈਸੇ ਹਨ? ਉੱਤਰ ਵਿੱਚ ਗੁਰੂ ਸਾਹਿਬ ਫਰਮਾਉਂਦੇ ਨੇ, ਪਿਆਰੀ ਸਾਧ ਸੰਗਤ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਗੁਰ ਗੋਪਾਲ ਗੁਰ ਗੋਬਿੰਦਾ। ਸਾਡੇ ਗੁਰੂ ਗੋਪਾਲ ਰੂਪ ਹਨ। ਗੁਰੂ ਆਪਣੇ ਸਿੱਖ ਦੀ ਬੁੱਧੀ ਪ੍ਰਿਥਵੀ ਦੇ ਪਾਲਣ ਵਾਲੇ ਹਨ। ਸਾਡੇ ਗੁਰੂ ਗੋਬਿੰਦ ਰੂਪ ਹਨ। ਵੇਦਾਂ ਦਾ ਸਿਧਾਂਤ ਜਾਣਦੇ ਹਨ। ਸਾਡੇ ਗੁਰੂ ਗੋਪਾਲ ਰੂਪ ਹਨ। ਸਾਡੇ ਗੋਬਿੰਦ ਤੇ ਗੋਬਿੰਦ ਦਾ ਵੀ ਆਪ ਆ ਕੇ ਗੁਰੂ ਰੂਪ ਹੋਇਆ ਹੈ। ਜੋ ਪਰਮੇਸ਼ਰ ਹੈ, ਉਹ ਅਕਾਲ ਪੁਰਖ ਵਾਹਿਗੁਰੂ ਮਨੁੱਖੀ ਜਾਮੇ 'ਚ ਆਇਆ ਹੈ ਸਾਡੇ ਗੁਰੂ ਰੂਪ ਵਿੱਚ।
ਗੁਰਦਿਆਲ ਸਦਾ ਬਖਸ਼ੰਦਾ। ਸਾਡੇ ਗੁਰੂ ਦਿਆਲੂ ਸੁਭਾਅ ਵਾਲੇ ਹਨ। ਪੁਨ੍ਹਾਂ ਸਿੱਖ ਦੇ ਔਗਣਾਂ ਨੂੰ ਸਦਾ ਬਖਸ਼ ਦਿੰਦੇ ਹਨ। ਗੁਰ ਸ਼ਾਸਤਰ ਸਿਮਰਤ ਖਟ ਕਰਮਾ, ਗੁਰ ਪਵਿੱਤਰ ਸਥਾਨਾ ਹੇ। ਸਾਡੇ ਗੁਰੂ ਸ੍ਰੀ ਗੁਰੂ ਰਾਮਦਾਸ ਸਾਹਿਬ ਛੇ ਸ਼ਸਤਰ, 27 ਸਿਮਰਤੀਆਂ ਤੇ ਸਿਧਾਂਤ ਨੂੰ ਜਾਣਦੇ ਹਨ। ਜਿਸ ਵੇਲੇ ਪੰਡਤਾਂ ਨੇ ਇਕੱਤਰ ਹੋ ਕੇ ਲਾਹੌਰ ਅਕਬਰ ਬਾਦਸ਼ਾਹ ਦੇ ਅੱਗੇ ਸ਼ਿਕਾਇਤ ਕੀਤੀ ਕਿ ਇਹਨਾਂ ਨੇ ਵੱਖਰੇ ਤੀਰਥ ਬਣਾ ਲਏ ਨੇ, ਸਭਨਾਂ ਪਾਸੋਂ ਆਪਣੀ ਪੂਜਾ ਕਰਵਾਉਂਦੇ ਹਨ, ਗੀਤਾ ਦਾ ਅੱਖਰ ਪੜ੍ਹਨਾ ਵੀ ਨਹੀਂ ਜਾਣਦੇ। ਇਹ ਗੱਲ ਸੁਣ ਕੇ ਬਾਦਸ਼ਾਹ ਨੇ ਗੁਰੂ ਅਮਰਦਾਸ ਜੀ ਨੂੰ ਬੁਲਾਵਾ ਭੇਜਿਆ, ਸੁਨੇਹਾ ਭੇਜ ਕੇ ਆਉਣ ਲਈ ਕਿਹਾ, ਮਿਲਣ ਵਾਸਤੇ ਕਿਹਾ। ਉਸ ਵੇਲੇ ਗੁਰੂ ਜੀ ਆਪ ਤਾਂ ਨਾ ਗਏ ਤੇ ਸ੍ਰੀ ਗੁਰੂ ਰਾਮਦਾਸ ਜੀ ਨੂੰ ਕਿਹਾ, ਤੂੰ ਜਾ ਕੇ ਜੋ ਕੁਝ ਬਾਦਸ਼ਾਹ ਪੁੱਛੇ, ਉੱਤਰ ਦੇ ਆਉਣਾ। ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਨੇ ਕਿਹਾ, ਹੱਥ ਜੋੜ ਕੇ ਬੇਨਤੀ ਕੀਤੀ, ਮੈਨੂੰ ਤਾਂ ਕੁਝ ਆਉਂਦਾ ਨਹੀਂ ਮਹਾਰਾਜ, ਮੈਂ ਕੀ ਉੱਤਰ ਦਿਆਂਗਾ? ਮੈਂ ਤਾਂ ਅਨਪੜ੍ਹ ਹਾਂ, ਮੈਨੂੰ ਤਾਂ ਕੁਝ ਆਉਂਦਾ ਵੀ ਨਹੀਂ। ਹਾਂ, ਮੈਂ ਤਾਂ ਸੇਵਾ ਕਰਦਾ ਆਪ ਜੀ ਦੇ ਚਰਨਾਂ ਦੀ। ਗੁਰੂ ਰਾਮਦਾਸ ਸਾਹਿਬ ਜੀ ਨੇ ਕਿਹਾ, ਜਿਸ ਵੇਲੇ ਤੂੰ ਸੱਜੀ ਬਾਂਹ ਵੱਲ ਤੱਕ ਲਵੀਂ, ਜਦੋਂ ਕੋਈ ਸਵਾਲ ਪੁੱਛਣ ਤੇ ਤੂੰ ਸੱਜੀ ਬਾਂਹ ਵੱਲ ਤੱਕ ਲਵੀਂ, ਤੈਨੂੰ ਸਭ ਕੁਝ ਆ ਜਾਵੇਗਾ। ਇਹਨਾਂ ਬਚਨਾਂ ਉੱਤੇ ਭਰੋਸਾ ਰੱਖ ਕੇ ਗੁਰੂ ਜੀ ਜਿਸ ਵੇਲੇ ਬਾਦਸ਼ਾਹ ਦੀ ਕਚਹਿਰੀ ਆਏ ਤਾਂ ਉਧਰੋਂ ਪੰਡਤਾਂ ਨੂੰ ਵੀ ਬੁਲਾਵਾ ਭੇਜਿਆ। ਪੰਡਤਾਂ ਨੇ ਆਉਂਦਿਆਂ ਹੀ ਕਿਹਾ, ਇਹ ਤਾਂ ਅੱਖਰ ਨਹੀਂ ਜਾਣਦੇ, ਅਸੀਂ ਇਹਨਾਂ ਨਾਲ ਕੀ ਬੋਲਣਾ ਹੈ? ਜੇਕਰ ਇਹ ਗੀਤਾ ਦਾ ਪਾਠ ਸੁਣਾ ਦੇਵੇ ਤਾਂ ਅਸੀਂ ਇਹਨਾਂ ਨੂੰ ਕੁਝ ਚੰਗਾ ਸਮਝਾਂਗੇ। ਗੁਰੂ ਜੀ ਨੇ ਇਹ ਗੱਲ ਸੁਣ ਕੇ ਜਾਂ ਸੱਜੀ ਬਾਂਹ ਵੱਲ ਤੱਕਿਆ ਤਾਂ ਵੇਦਾਂ, ਸ਼ਾਸਤਰਾਂ ਅਤੇ ਗੀਤਾ ਦਾ ਪਾਠ ਜ਼ਬਾਨ ਪਰ ਸਰਲ ਹੋ ਗਿਆ। ਪਿਆਰੀ ਸਾਧ ਸੰਗਤ, ਭਰੀ ਸਭਾ ਵਿੱਚ ਅਰਥਾਂ ਸਮੇਤ ਗੀਤਾ ਅਤੇ ਸ਼ਸਤਰਾਂ ਦੇ ਪਾਠ ਸੁਣਾ ਦਿੱਤੇ। ਪੰਡਤ ਹੱਕੇ ਬੱਕੇ ਭਾਵ ਸ਼ਰਮਿੰਦੇ ਹੋ ਕੇ ਵਾਪਸ ਚਲੇ ਗਏ। ਇਸ ਗੱਲ ਨੂੰ ਮੁੱਖ ਰੱਖ ਕੇ ਗੁਰੂ ਜੀ ਨੇ ਕਿਹਾ ਕਿ ਸਾਡੇ ਗੁਰੂ ਸਭ ਵੇਦਾਂ, ਸ਼ਸਤਰਾਂ, ਸਿਮਰਤੀਆਂ ਦਾ ਸਿਧਾਂਤ ਜਾਣਦੇ ਹਨ। ਇੱਥੇ ਸਤਿਗੁਰੂ ਜੀ ਫਰਮਾਨ ਕਰਦੇ ਨਾ, ਖਟ ਕਰਮਾਂ ਨੂੰ ਵੀ ਜਾਣਦੇ ਹਨ ਅਤੇ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦਾ ਅਸਥਾਨ ਸ੍ਰੀ ਹਰਿਮੰਦਰ ਸਾਹਿਬ ਸਾਰਿਆਂ ਤੋਂ ਪਵਿੱਤਰ ਹੈ, ਕਿਉਂਕਿ ਡਿਠੇ ਸਭੇ ਥਾਂ ਨਹੀਂ ਤੁਧ ਜਿਹਾ। ਸ੍ਰੀ ਗੁਰੂ ਅਰਜਨ ਸਾਹਿਬ ਜੀ ਆਪਣਾ ਨਿਸ਼ਚਾ ਦੁਹਰਾਉਂਦੇ ਹਨ ਕਿ ਸਾਡਾ ਸਭ ਕੁਝ ਗੁਰੂ ਹੀ ਹੈ। ਸਾਡਾ ਸ਼ਸਤਰ ਗੁਰੂ ਹੈ, ਸਿਮਰਤੀਆਂ ਵੀ ਗੁਰੂ ਹਨ, ਸੰਧੀਆਂ ਵੀ ਆਦਿਕ ਛੇ ਤਰ੍ਹਾਂ ਦੇ ਕਰਮ ਭਾਵ ਕਰਮ ਵੀ ਗੁਰੂ ਹਨ। ਪਵਿੱਤਰਤਾਈ ਦਾ ਸਥਾਨ ਵੀ ਸਾਡਾ ਗੁਰੂ ਹੀ ਹੈ। ਗੁਰੂ ਦੀ ਕਿਰਪਾ ਨਾਲ ਅਸਾਂ ਨੇ ਛੇ ਸ਼ਸਤਰੀਆਂ, 27 ਸਿਮਰਤੀਆਂ ਦਾ ਸਿਧਾਂਤ ਜਾਣਿਆ ਅਤੇ ਸੰਧਿਆ ਆਦਿਕ ਛੇ ਕਰਮਾਂ ਦਾ ਫਲ ਵੀ ਜਾਣ ਲਿਆ। ਗੁਰਾਂ ਦੀ ਕਿਰਪਾ ਨਾਲ ਅੰਤਰਕਰਨ ਰੂਪ ਸਥਾਨ ਪਵਿੱਤਰ ਹੋ ਗਿਆ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀ ਸਾਖੀ ਇੱਥੇ ਤੱਕ ਹੀ ਹੈ। ਅੱਗੋਂ ਕੱਲ੍ਹ ਰੋਜ਼ ਗੁਰ ਸਿਮਰਤ ਸਭ ਕਿਲਵਿਖ ਨਾਸੈ, ਇੱਥੋਂ ਵਿਚਾਰ ਆਰੰਭ ਹੋਏਗੀ। ਸੋ ਆਓ ਪਿਆਰੀ ਸਾਧ ਸੰਗਤ ਜੀ, ਸਬਸਕ੍ਰਾਈਬ ਕਰੀਏ, ਲਾਈਕ ਤੇ ਸ਼ੇਅਰ ਕਰੀਏ, ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।